ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਪੱਤੋ ਹੀਰਾ ਸਿੰਘ ਵਿਖੇ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਸਮੂਹ ਸ਼ਹੀਦਾਂ ਦੀ ਯਾਦ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਆ ਔਰ ਇਹਦੇ ਨਾਲ ਹੀ ਅਸੀਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ, ਸਮੂਹ ਨਗਰ ਦੀ ਸੰਗਤ ਨੂੰ, NRI ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਦੇ ਦਰਬਾਰ ਦੀ ਸੇਵਾ ਸ਼ੁਰੂ ਕਰਨੀ ਆ, ਉਹਦੇ ਲਈ ਆਪ ਸਭ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ, ਖਾਸ ਕਰਕੇ NRI ਵੀਰਾਂ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਕਿ ਦਰਬਾਰ ਸਾਹਿਬ ਦੀ ਉਸਾਰੀ ਦਾ ਕੰਮ ਸ਼ੁਰੂ ਕਰਨਾ, ਉਹਦੇ ਲਈ ਤੁਸੀਂ ਜੋ ਵੀ ਸੇਵਾ ਭੇਜਣੀ ਆ ਉਹ ਗੁਰੂ ਘਰ ਭੇਜ ਸਕਦੇ ਆ। ਕਿਸੇ ਵੀ ਤਰ੍ਹਾਂ ਦੀ ਸੇਵਾ ਤੁਸੀਂ ਗੁਰੂ ਘਰ ਲਈ ਦੇ ਸਕਦੇ ਆ, ਚਾਹੇ ਉਹ ਰੇਤੇ ਦੀ ਸੇਵਾ ਹੋਵੇ, ਬਜਰੀ ਦੀ ਸੇਵਾ ਹੋਵੇ, ਇੱਟਾਂ ਦੀ ਸੇਵਾ ਹੋਵੇ, ਸਰੀਏ ਦੀ ਸੇਵਾ ਹੋਵੇ। ਸੋ ਇੱਕ ਵਾਰੀ ਪੁਰਜੋਰ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਸਮੁੱਚੀ ਕਮੇਟੀ ਵੱਲੋਂ ਵੀ ਆਪ ਸਭ ਨੂੰ ਬੇਨਤੀ ਆ, ਸਮੂਹ ਨਗਰ ਨੂੰ ਬੇਨਤੀ ਆ, ਖਾਸ ਕਰਕੇ NRI ਵੀਰਾਂ ਨੂੰ ਬੇਨਤੀ ਆ ਵੀ ਗੁਰੂ ਸਾਹਿਬ ਦੀ ਦਰਬਾਰ ਦੀ ਆਪਾਂ ਉਸਾਰੀ ਲਈ ਆਪ ਸਭ ਤੋਂ ਸੇਵਾ ਦੀ ਮੰਗ ਕਰ ਰਹੇ ਆ। ਸੋ ਬੇਨਤੀ ਆ ਵੀ ਆਪ ਪ੍ਰਵਾਨ ਕਰਨੀ ਵੀ ਕਿਸੇ ਵੀ ਤਰ੍ਹਾਂ ਦੀ ਸੇਵਾ ਤੁਸੀਂ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਦੇ ਦਰਬਾਰ ਦੀ ਉਸਾਰੀ ਲਈ ਦੇ ਸਕਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ!